ਜੰਮੇ ਭਾਵੇਂ ਅਲੱਗ-ਅਲੱਗ ਸੀ, ਸਕੇ ਭਾਈਆਂ ਵਾਂਗ ਸੀ। ਚਾਹੇ 3 ਸਾਲ ਹੋ ਜਾਣ, 30 ਸਾਲ ਹੋ ਜਾਣ, 90 ਸਾਲ, ਕਿ ਤਾ ਕਿਆਮਤ ਉਹ ਸ਼ਖਸੀਅਤ ਜ਼ਿੰਦਾ ਰਹੇਗੀ। ਬਾਜ਼ਾਰ 'ਚ ਚੱਲਦੇ ਬੰਦੇ ਮੁਰਦਾ ਹੋ ਸਕਦੇ ਨੇ, ਮਜ਼ਾਰ 'ਚ ਸੁੱਤੇ ਬੰਦੇ ਜ਼ਿੰਦਾ ਹੋ ਸਕਦੇ ਨੇ। ਆਪਣੇ ਕਿਰਦਾਰ ਦੀ ਵਜ੍ਹਾ ਨਾਲ, ਕੰਟਰੀਬਿਊਸ਼ਨ ਦੀ ਵਜ੍ਹਾ ਨਾਲ, ਨੂਰ ਦੀ ਵਜ੍ਹਾ ਨਾਲ, ਖੁਸ਼ਬੂ ਦੀ ਵਜ੍ਹਾ ਨਾਲ ਔਰ ਸੁਰ ਦੀ ਵਜ੍ਹਾ ਨਾਲ, ਸਭ ਤੋਂ ਜਿਹੜੀ ਅਹਿਮ। ਅਸੀਂ ਸਾਰੇ ਉਹਨਾਂ ਲਈ ਅਰਦਾਸ ਕਰਦੇ ਹਾਂ, ਉਹਨਾਂ ਦੇ ਮਾਲਕ ਆਪਣੇ ਉਹਨਾਂ ਦੇ ਦਰਜੇ ਬੁਲੰਦ ਕਰੇ।
ਜਨਾਬ sardool sikander ਜੀ ਦੀ ਅੱਜ ਸਾਲਾਨਾ ਬਰਸੀ ਦੇ ਮੌਕੇ ਤੇ ਵੱਖ-ਵੱਖ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ ਤੇ ਬਤੌਰ MP ਜਨਾਬ ਹੰਸਰਾਜ ਹੰਸ ਜੀ ਇੱਥੇ ਵੀ ਪਹੁੰਚੇ ਹੋਏ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹੰਸ ਭਾਜੀ, ਅੱਜ ਭਾਜੀ ਦੀ ਤੀਸਰੀ ਬਰਸੀ ਮਨਾਈ ਜਾ ਰਹੀ ਹੈ, ਤੁਸੀਂ ਇੱਥੇ ਪਹੁੰਚੇ ਹੋ, ਕਿੱਦਾਂ ਦਾ ਲੱਗ ਰਿਹਾ? ਕਿਉਂਕਿ ਇੱਕ ਸੰਗੀਤ ਜਗਤ ਨੂੰ ਇੱਕ ਘਾਟਾ ਤਾਂ ਪਿਆ, ਪਰਿਵਾਰ ਨੂੰ ਵੀ ਬੜਾ ਵੱਡਾ ਜਿਹੜਾ ਇੱਕ ਕਹਿ ਲਈਏ ਆਪਾਂ ਘਾਟਾ ਪਿਆ।
ਸਭ ਤੋਂ ਪਹਿਲੀ ਗੱਲ, ਨਾ ਇੱਥੇ ਕੋਈ MP ਬਣ ਕੇ ਆਇਆ, ਬਰਸਰ ਸਾਹਿਬ ਸਾਰਿਆਂ ਦੇ ਤੁਹਾਨੂੰ ਪਤਾ ਰਹਿਨੁਮਾ, MLA ਸਾਹਿਬ ਵੀ ਖੰਨਾ ਵਾਲੇ ਸੋਹਨ ਸਾਹਿਬ ਆਏ ਆ। ਅਸੀਂ ਸਾਰੇ ਹੀ ਉਹਨਾਂ ਨੂੰ ਪਿਆਰ ਕਰਦੇ ਸੀ, ਉਹ ਸਾਡੇ ਹਮ ਅਸਰ ਸੀ। ਜੰਮੇ ਭਾਵੇਂ ਅਲੱਗ-ਅਲੱਗ ਸੀ, ਸਕੇ ਭਾਈਆਂ ਵਾਂਗ ਸੀ। ਵਕਤ ਆਪਣੀ ਰਫਤਾਰ ਚੱਲਦਾ ਜਾ ਰਿਹਾ, ਲੱਗਦਾ ਹੀ ਨਹੀਂ 3 ਸਾਲ ਹੋ ਗਏ। ਗੱਲ ਇਹ ਹੈ ਕਿ ਚਾਹੇ 3 ਸਾਲ ਹੋ ਜਾਣ, 30 ਸਾਲ ਹੋ ਜਾਣ, 90 ਸਾਲ, ਕਿ ਤਾ ਕਿਆਮਤ ਉਹ ਸ਼ਖਸੀਅਤ ਜ਼ਿੰਦਾ ਰਹੇਗੀ। ਮੇਰਾ ਖਿਆਲ ਹੈ ਕਿ ਬਾਜ਼ਾਰ 'ਚ ਚੱਲਦੇ ਬੰਦੇ ਮੁਰਦਾ ਹੋ ਸਕਦੇ ਨੇ, ਮਜ਼ਾਰ 'ਚ ਸੁੱਤੇ ਬੰਦੇ ਜ਼ਿੰਦਾ ਹੋ ਸਕਦੇ ਆ। ਆਪਣੇ ਕਿਰਦਾਰ ਦੀ ਵਜ੍ਹਾ ਨਾਲ, ਕੰਟਰੀਬਿਊਸ਼ਨ ਦੀ ਵਜ੍ਹਾ ਨਾਲ, ਨੂਰ ਦੀ ਵਜ੍ਹਾ ਨਾਲ, ਖੁਸ਼ਬੂ ਦੀ ਵਜ੍ਹਾ ਨਾਲ ਔਰ ਸੁਰ ਦੀ ਵਜ੍ਹਾ ਨਾਲ। ਸਭ ਤੋਂ ਜਿਹੜੀ ਅਹਿਮ ਸੁਰ ਦੇ ਹਵਾਲੇ ਨਾਲ ਉਹ ਸੁਰਾਂ ਦਾ ਸ਼ਾਹ ਸਵਾਰ ਸਨ sardool sikander ਸਾਹਿਬ। ਅਸੀਂ ਸਾਰੇ ਉਹਨਾਂ ਲਈ ਅਰਦਾਸ ਕਰਦੇ ਹਾਂ, ਉਹਨਾਂ ਦੇ ਮਾਲਕ ਆਪਣੇ ਉਹਨਾਂ ਦੇ ਦਰਜੇ ਬੁਲੰਦ ਕਰੇ ਔਰ ਉਹਨਾਂ ਦੇ ਹਮਸਫਰ ਜੋ ਬਹੁਤ ਹੀ ਪੰਜਾਬ ਦੀ ਬੇਟੀ, ਬੜਾ ਸਾਫ ਸੁਥਰਾ ਗਾਇਆ ਉਹਨਾਂ ਨੇ, ਉਹਨਾਂ ਲਈ ਬੜਾ ਸਦਮਾ ਸੀ ਤੇ ਰਵੇਗਾ। ਦੋ ਫਰਜ਼ੰਦ ਹੈ, ਦੋ ਬੇਟੇ ਹੈ ਤੇ ਬੀਬੀ ਅਮਰ ਨੂਰੀ ਸਾਹਿਬਾ ਔਰ ਅਲਾਪ ਔਰ ਸਾਰੰਗ, ਉਹਨਾਂ ਨੂੰ ਹੌਸਲਾ ਵੀ ਹੋ ਜਾਂਦਾ।
ਜੀ,
ਲੇਕਿਨ ਇਹ ਨਹੀਂ ਕਿ ਬਰਸੀ ਦੀ ਬਰਸੀ, ਹਰ ਵਕਤ ਖਿਆਲ ਨਾਲ ਜਿਹਨੂੰ ਯਾਦ ਕਰੀਏ ਉਹ ਨਾਲ ਹੀ ਹੁੰਦਾ। ਫਿਜ਼ੀਕਲੀ ਉਹ ਨਹੀਂ ਰਹੇ, ਲੇਕਿਨ ਮੈਟਾਫਿਜ਼ੀਕਲੀ ਸਾਡੇ ਵਿੱਚ ਨੇ। ਜਿਹੜਾ ਫਿਜ਼ਿਕਸ ਤੋਂ ਉੱਪਰ ਉੱਠ ਜਾਂਦਾ ਉਹਨੂੰ ਪਤਾ ਹੈ ਕਿ ਹੀ is with us. ਸੋ ਅਸੀਂ ਆਪਣੇ ਪਿਆਰੇ ਵੀਰ ਲਈ ਆਏ ਹਾਂ, ਸਭ ਟਾਈਟਲ ਸ਼ਾਈਟਲ ਬਾਹਰ ਹੀ ਰੱਖ ਕੇ ਆਏ ਹਾਂ।
ਬਿਲਕੁਲ।
ਤੁਸੀਂ ਬਤੌਰ ਇੱਕ ਸਿੰਗਰ ਵੀ ਤੁਹਾਨੂੰ ਕਾਫੀ ਟਾਈਮ ਤੁਸੀਂ ਇਕੱਠੇ ਵੀ ਰਹੇ ਹੋ ਉਹਨਾਂ ਨਾਲ, ਜਿੱਦਾਂ ਕਿ ਫੈਨ ਦੇ ਮਨ ਦੇ ਵਿੱਚ ਵੀ ਉਹਨਾਂ ਲਈ ਬੜੀਆਂ ਯਾਦਾਂ ਨੇ, ਤੁਹਾਡੇ ਨਾਲ ਮਨ 'ਚ ਵੀ ਕੋਈ ਉਹਨਾਂ ਨਾਲ ਜੁੜੀ ਕੋਈ ਗਹਿਰੀ ਯਾਦ ਹੋਵੇ, ਉਹ ਜ਼ਰੂਰ ਸਾਂਝੀ ਕਰੋ।
ਮੈਂ ਕਿ ਜਿਹੜੇ ਇਬਤਦਾਈ ਆਰੰਭਿਕ ਦਿਨ ਹੁੰਦੇ, ਜਦੋਂ ਬੰਦਾ ਆਪਣਾ ਕਰੀਅਰ ਸ਼ੁਰੂ ਕਰਦਾ, ਜਦੋਂ ਛੀਂਟ ਕੇ ਜਿਹੇ ਹੁੰਦੇ ਆ ਸਾਰੇ, ਮੇਰੇ ਵੀ ਦਾੜ੍ਹੀ ਵੀ ਨਹੀਂ ਸੀ ਆਈ ਉਦੋਂ ਦੀ।
ਜੀ।
ਉਹ ਸਾਡਾ ਸੀਗਾ ਆਪਸ ਵਿੱਚ ਤਿੰਨ ਭਾਈ, ਗਮਦੂਰ ਸਾਹਿਬ, ਭਰਪੂਰ ਸਾਹਿਬ ਔਰ ਸਭ ਤੋਂ ਛੋਟੇ ਸਰਦੂਲ ਸਾਹਿਬ, ਤਿੰਨੇ ਹੀ ਸੁਰੀਲੇ।
ਜੀ। ਜੀ।
ਉਸਤਾਦ ਜਸਵੰਤ ਭੰਵਰਾ ਜੀ ਦੇ ਉੱਥੇ ਲੁਧਿਆਣੇ ਘੰਟਾ ਘਰ ਚੌਂਕ ਉਹਨਾਂ ਦਾ ਹੁੰਦੀ ਸੀ ਅਕੈਡਮੀ। ਮੇਰੇ ਉਸਤਾਦ ਜੀ, ਮੇਰੇ ਗੁਰੂ ਜੀ ਉਸਤਾਦ ਪੂਰਨ ਸ਼ਾਹ ਕੋਟੀ ਸਾਹਿਬ ਦੇ ਮੈਂ ਪਿੱਛੇ ਪਿੱਛੇ ਫਿਰਦਾ ਸਾਂ, ਉਹਨਾਂ ਦੇ ਜੋੜੇ ਚੱਕਣ ਦੀ ਸੇਵਾ ਕਰਦਾ ਸੀ ਜਾਂ ਬਾਕੀ ਉਸਤਾਦਾਂ ਦੇ ਜੁੱਤੀਆਂ 'ਚ ਮੈਂ ਬਹਿ ਜਾਂਦਾ ਸੀ।
ਜੀ। ਜੀ।
ਉੱਥੇ ਮੈਨੂੰ ਪਹਿਲੀ ਵਾਰੀ ਦਰਸ਼ਨ ਹੋਏ ਸੀ ਤਿੰਨਾਂ ਭਾਈਆਂ ਦੇ।
ਜੀ।
ਅਤੇ ਉਹ ਛਿੱਟੀ ਨਾਲ ਇੱਕ ਤਬਲਾ ਵਜਾਵੇ, ਦੋ ਬੰਦੇ ਕਥਾ ਕਰੀ ਜਾਣ ਗਾ ਗਾ ਕੇ। ਫਿਰ ਉੱਥੋਂ ਥੋੜ੍ਹਾ ਜਿਹਾ ਸਾਡਾ ਗਾਉਣ ਦਾ ਅੰਦਾਜ਼ ਵੀ, ਸੋਚਣ ਦਾ ਅੰਦਾਜ਼ ਵੀ ਔਰ ਥੋੜ੍ਹਾ ਮਾਰਫਤ ਦੇ ਲਿਹਾਜ਼ ਨਾਲ ਫਿਰ ਥੋੜ੍ਹੀ ਜਿਹੀ ਯਾਰੀ ਪੈ ਗਈ, ਫਿਰ ਜ਼ਿਆਦਾ ਯਾਰੀ ਪੈ ਗਈ।
ਹੂੰ। ਹੂੰ।
ਕਹਿੰਦੇ ਨਾ ਪਹਿਲਾਂ ਜਸਟ ਫਰੈਂਡ, ਫਿਰ ਫਾਸਟ ਫਰੈਂਡ, ਫਿਰ ਭਰਾ, ਫਿਰ ਜਦੋਂ ਜਿੰਨੀ ਦੇਰ ਨਾਮ ਰਹਿੰਦੇ ਉਨੀ ਦੇਰ ਮੁਹੱਬਤ ਦਾ ਉਹ ਲੈਵਲ ਨਹੀਂ ਹੁੰਦਾ।
ਜੀ। ਹੂੰ।
ਫਿਰ ਕੋਈ ਇਸ ਰਿਸ਼ਤੇ ਦਾ ਨਾਂ ਨਹੀਂ ਸੀ।
ਹੂੰ।
ਤਾਂ ਮਤਲਬ ਇੱਦਾਂ ਹੀ ਆ ਕਿ ਰੂਹ ਲੈ ਗਿਆ ਦਿਲਾਂ ਦਾ ਜਾਨੀ ਅਤੇ ਹੱਡ ਸਾਨੂੰ ਚੱਕਣਾ ਪਿਆ। ਬਹੁਤੇ ਰੋਣਗੇ ਦਿਲਾਂ ਦੇ ਜਾਨੀ ਨਹੀਂ, ਮਾਪੇ ਤੈਨੂੰ ਘੱਟ ਰੋਣਗੇ। ਇਸ ਤਰ੍ਹਾਂ ਦੀ ਕੁਛ ਕੈਫੀਅਤ ਹੈ।
ਅੱਜ ਜਿਹੜੇ ਉਹਨਾਂ ਦੇ ਬੱਚੇ ਨੇ ਅਲਾਪ ਤੇ ਸਾਰੰਗ, ਉਹ ਵੀ ਇਸ ਲਾਈਨ ਦੇ ਵਿੱਚ ਅੱਗੇ ਵਧ ਰਹੇ ਨੇ, ਜਿੱਦਾਂ ਕਿ ਸਰਦੂਲ ਭਾਜੀ ਨੇ ਆਪਣਾ ਨਾਮ ਚਮਕਾਇਆ ਸੀਗਾ ਤੇ ਉਹ ਵੀ ਪੂਰੀ ਹੁਣ ਇਸ ਲਾਈਨ ਦੇ ਵਿੱਚ ਆਉਣ ਦੀ ਪੂਰੀ ਤਿਆਰੀ 'ਚ ਨੇ।
ਹਾਂਜੀ, ਇਸੇ ਕਰਕੇ ਸ਼ਬਦ ਗੁਰੂ, ਜਿਨ੍ਹਾਂ ਤੋਂ ਆਪਾਂ ਸਾਰਾ, ਜਿਨ੍ਹਾਂ ਨੂੰ ਆਪਾਂ ਕਹਿੰਦੇ ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ, ਨਿਪੱਤਿਆਂ ਦੀ ਪੱਤ, ਉੱਥੋਂ ਹੀ ਆਪਾਂ ਨੂੰ ਸਾਰਾ ਕੁਛ ਹਾਸਲ ਹੁੰਦਾ। ਤੁਸੀਂ ਦੇਖੋ, ਮੈਂ ਹੈਰਾਨ ਹਾਂ, ਜਦੋਂ ਆਖਰੀ ਅਰਦਾਸ ਹੁੰਦੀ ਉਦੋਂ ਵੀ ਕਹਿੰਦੇ ਆਨੰਦ ਭਇਆ ਮੇਰੀ ਮਾਏ। ਜਦੋਂ ਲਾਵਾਂ ਲਈਆਂ ਜਾਂਦੀਆਂ ਉਦੋਂ ਸਭ ਤੋਂ ਖੁਸ਼ੀ ਦਾ ਮੁਕਾਮ ਹੁੰਦਾ, ਉਦੋਂ ਵੀ ਕਹਿੰਦੇ ਆਨੰਦ ਭਇਆ ਮੇਰੀ ਮਾਏ। ਸੋ ਬੜਾ ਬੈਲੈਂਸਡ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਔਰ ਗੁਰੂ ਘਰ ਦੀ ਬਾਣੀ। ਉੱਥੇ ਫਿਰ ਬੈਠ ਕੇ ਅਰਦਾਸ ਕਰੀਦੀ ਐ, ਮੇਰੇ ਮਾਲਕਾ, ਇਹਨਾਂ ਦੀ ਹਮਸਫਰ ਅਮਰ ਨੂਰੀ ਸਾਹਿਬਾ ਔਰ ਦੋਨਾਂ ਬੱਚਿਆਂ ਨੂੰ ਇਹਨਾਂ ਦਾ ਨਾਮ ਹੋਵੇ, ਸ਼ੋਹਰਤ ਯਾਫਤਾ।
ਜੀ। ਜੀ।
ਹੁਣ ਸੁਰੀਲੇ ਬਹੁਤ ਹੈ ਦੋਨੇ ਬੇਟੇ, ਅੱਛੇ ਆ।
ਜੀ।
ਅਤੇ ਮੇਰੇ ਅੱਗੋਂ ਇਹਨਾਂ ਦੀ ਯਾਰੀ, ਜਿੱਦਾਂ ਮੇਰਾ ਬੇਟਾ ਵੱਡਾ ਨਵਰਾਜ ਆ, ਉਹਦੀ ਯਾਰੀ ਹੈਗੀ ਆ ਸਾਰੰਗ ਨਾਲ, ਛੋਟਾ ਯੁਵਰਾਜ ਆ, ਉਹਦੀ ਯਾਰੀ ਆ ਆਪਣੇ ਅਲਾਪ ਸਾਹਿਬ ਨਾਲ।
ਜੀ। ਸਾਰੰਗ।
ਸੋ ਇਸ ਕਰਕੇ ਅਗਲੀ ਜਨਰੇਸ਼ਨ ਵੀ ਆਪਸ ਵਿੱਚ ਬੜੀ ਕਲੋਜ਼ ਆ। ਅਤੇ ਕੀ ਦੱਸੀਏ ਤੁਹਾਨੂੰ, ਉਹਦਾ ਘਾਟਾ ਨਹੀਂ ਪੂਰਾ ਹੋ ਸਕਦਾ।
ਬਹੁਤ ਯਾਦਾਂ ਨੇ।
ਮੈਂ ਦਿੱਲੀ ਚਲੇ ਗਿਆ ਡਾਈਵਰਟ ਹੋ ਕੇ ਜਦੋਂ ਪੋਲਿਟਿਕਸ ਵਿੱਚ, ਇੱਥੋਂ ਦੀ ਲੰਘਣਾ, ਮੈਂ ਕਿ ਫੋਨ ਕਰ ਲਈਏ, ਮੈਂ ਚਾਹ ਚੂ ਬਣਾ ਯਾਰ, ਆਉਣਾ ਮੈਂ, ਇੱਕ ਕੱਪ ਚਾਹ ਦਾ ਪੀ ਕੇ ਫਟਾਫਟ ਨਿਕਲ ਜਾਵਾਂਗੇ। ਬਸ ਆ ਗਏ ਹਾਂ, ਦਿਨੇ ਆਏ ਤੇ ਰਾਤ ਲੰਘ ਗਈ, ਰਾਤ ਨੂੰ ਆਏ ਤੇ ਦੂਜਾ ਦਿਨ ਚੜ੍ਹ ਗਿਆ, ਉੱਠਣ ਹੀ ਨਹੀਂ ਸੀ ਦਿੰਦਾ। ਐਸਾ ਮੇਜ਼ਬਾਨ, ਐਸਾ ਰੂਹਦਾਰ ਬੰਦਾ ਕਿੱਥੇ ਮਿਲਦਾ ਨੇ?
ਨਹੀਂ, ਯਾਨੀ ਕਹਿ ਲਈਏ ਜਿੱਦਾਂ ਉਹਨਾਂ ਦੇ ਆਪਾਂ ਕਹਿ ਲਈਏ ਨਾ ਗਾਇਕੀ ਵੀ ਬੇਮਿਸਾਲ ਸੀਗੀ, ਨੇਚਰ ਵਾਈਜ਼ ਵੀ ਕਹਿੰਦੇ ਬਹੁਤ ਮਤਲਬ ਕਿ ਬਹੁਤ ਵਧੀਆ ਸੀ।
ਮੈਂ ਕਿਹਾ ਜੀ ਗਾਇਕੀ ਦਾ ਤਾਂ ਕਹਿਣਾ ਹੀ ਕੀ ਹੈ, ਨੇਚਰ ਐਸੀ ਸੀ ਕਿਸੇ ਨੂੰ ਬੁਰਾ ਕਿਹਾ ਹੀ ਨਹੀਂ ਉਹਨਾਂ ਨੇ ਕਦੇ।
ਬਿਲਕੁਲ।
ਸਾਡੇ ਸ਼ਾਗਿਰਦ ਹੁੰਦੇ, ਕੋਈ ਫੈਨ ਹੁੰਦੇ, ਇੱਕ ਦੂਜੇ ਦੀਆਂ ਗੱਲਾਂ ਗੁੱਲਾਂ ਕਰਕੇ ਡਿਫਰੈਂਸਿਸ ਵੀ ਪਾਉਂਦੇ ਸੀ, ਲੇਕਿਨ ਮਜਾਲ ਹੈ ਉਹਨਾਂ ਨੇ ਕਦੀ ਨੈਗੇਟਿਵ, ਜਦੋਂ ਅਸੀਂ ਮਿਲਣਾ 1% ਵੀ ਤਲਖੀ ਨਹੀਂ ਸੀ ਹੁੰਦੀ, ਜੱਫੀਆਂ ਪੈ ਜਾਣੀਆਂ, ਸਾਰੀਆਂ ਗੱਲਾਂ ਭੁੱਲ ਜਾਣੀਆਂ। ਕਈ ਵਾਰੀ ਇੱਦਾਂ ਵੀ ਲੱਗਾ ਕਿ ਉਹ ਆਪਣੇ ਕੋਲੋਂ ਹੀ ਲੋਕੀ ਗੱਲਾਂ ਬਣਾ ਕੇ ਕਰਦੇ, ਲੇਕਿਨ ਸਾਡੇ 'ਚ ਫਰਕ ਨਹੀਂ ਪਿਆ ਕਦੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। Thank you.